Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਰਾਮ ਸਰੂਪ ਅਣਖੀ ਦੀ ਲਿਖੀ ਕਿਤਾਬ ਕੋਠੇ ਖੜਕ ਸਿੰਘ। ਚਲੋ ਪੜ੍ਹਦੇ ਹਾਂ ਇਸ ਦਾ ਅਗਲਾ ਅਧਿਆਇ। ਗੋਂਦੀ ਆਪਣੀ ਜ਼ਮੀਨ ਹਿੱਸੇ ਉੱਤੇ ਦੇ ਕੇ ਰੱਖਦਾ। ਬੁਰਜ ਗਿੱਲਾਂ ਵਾਲੇ ਪਾਸੇ 12 ਘੁਮਾਂ ਦਾ ਇਹ ਇੱਕੋ ਟੱਕ ਸੀ। ਜਦੋਂ ਤੋਂ ਉਹਦੇ ਮਾਂ-ਪਿਓ ਮਰੇ ਸਨ, ਉਦੋਂ ਤੋਂ ਹੀ ਉਹ ਘਰ ਵਿੱਚ ਇੱਕ ਗਊ ਲਵੇਰੀ ਰੱਖਦਾ। ਮਾਂ-ਬਾਪ ਦੇ ਜਿਉਂਦਿਆਂ ਤਾਂ ਮੈਸ ਹੁੰਦੀ। ਉਹਦਾ ਪਿਓ ਜਦੋਂ ਬੁੜ੍ਹਾ ਹੋ ਗਿਆ ਤੇ ਖੇਤੀ ਦਾ ਕੰਮ ਛੱਡ ਦਿੱਤਾ, ਕਬੀਲਦਾਰੀ ਗੋਂਦੀ ਦੇ ਸਿਰ ਆ ਪਈ। ਉਦੋਂ ਤੋਂ ਹੀ ਇਹ ਘਰ ਇੱਕ ਕਿਸਾਨ ਦੇ ਘਰ ਤੋਂ ਪੱਤਰਾ ਬਾਚਣ ਵਾਲੇ ਬਾਹਮਣ ਦੇ ਘਰ ਵਿੱਚ ਤਬਦੀਲ ਹੋਣਾ ਸ਼ੁਰੂ ਹੋ ਗਿਆ। ਪਹਿਲਾਂ ਬਲਦ ਵਿਕੇ, ਫੇਰ ਖੇਤੀਬਾੜੀ ਦੇ ਸੰਦ ਵਿਕਣ ਲੱਗੇ। ਗੋਂਦੀ ਦੇ ਪਿਓ ਦੀਆਂ ਅੱਖਾਂ ਸਾਹਮਣੇ ਹੀ ਸੰਦ ਵਿਕਦੇ। ਸਭ ਤੋਂ ਪਹਿਲਾਂ ਗੱਡਾ ਵਿਕਿਆ, ਹਲ ਗਿਆ, ਪੰਜਾਲੀ ਗਈ ਤੇ ਫੇਰ ਸਲੰਗਾਂ, ਤੰਗੜੀਆਂ ਤੇ ਜੰਦਰਾ। ਉਸ ਦੀਆਂ ਅੱਖਾਂ ਵਿੱਚ ਖੂਨ ਉਤਰਦਾ, ਮੱਥਾ ਤਪਣ ਲੱਗਦਾ, ਕਾਲਜੇ ਖੋਹ ਪੈਂਦੀ, ਪਰ ਉਹ ਚੁੱਪ ਕੀਤਾ ਹੀ ਝਾਕਦਾ ਰਹਿ ਜਾਂਦਾ। ਕੋਈ ਪੇਸ਼ ਨਾ ਜਾਂਦੀ, ਜਿਵੇਂ ਕੋਈ ਉਹਦੇ ਅੰਗ ਕੱਟ-ਕੱਟ ਕੇ ਵੇਚ ਰਿਹਾ ਹੋਵੇ। ਗੋਂਦੀ 3 ਸਾਲਾਂ ਤੋਂ ਵੱਧ ਲਗਾਤਾਰ ਕਿਸੇ ਜੱਟ ਨੂੰ ਜ਼ਮੀਨ ਨਾ ਦਿੰਦਾ। ਉਹਨੂੰ ਕਿਸੇ ਨੇ ਕਾਨੂੰਨ ਦੱਸਿਆ ਸੀ ਕਿ ਜੇਕਰ 3 ਸਾਲਾਂ ਤੋਂ ਵੱਧ ਕਿਸੇ ਇੱਕ ਕੋਲ ਜ਼ਮੀਨ ਦੀ ਗਿਰਦਾਵਰੀ ਹੁੰਦੀ ਰਹੇ ਤਾਂ ਉਹ ਜ਼ਮੀਨ ਦੱਬ ਸਕਦਾ ਹੈ। ਪਤਾ ਨਹੀਂ ਇਹ ਕਾਨੂੰਨ ਹੈਗਾ ਸੀ ਜਾਂ ਨਹੀਂ, ਪਰ ਗੋਂਦੀ ਨੂੰ ਡਰ ਜ਼ਰੂਰ ਸੀ। ਕੀ ਪਤਾ ਜੱਟਾਂ ਦਾ, ਫੇਰ ਕਿਹਨੇ ਪੁੱਛਣਾ? ਜੱਟ ਜੱਟਾਂ ਦੇ, ਭੋਲੂ ਨਰੈਣ ਦਾ। ਉਹਦੀ ਜ਼ਮੀਨ ਹਿੱਸੇ ਉੱਤੇ ਲੈਣ ਲਈ ਇੱਕ ਸਾਲ ਪਹਿਲਾਂ ਹੀ ਦੂਜਾ ਜੱਟ ਉਹਦੇ ਘਰ ਗੇੜੇ ਮਾਰਨੇ ਸ਼ੁਰੂ ਕਰ ਦਿੰਦਾ। ਜਿਹੜਾ ਵੀ ਕੋਈ ਗੋਂਦੀ ਨੂੰ ਬਹੁਤੀ ਮਹਾਰਾਜ ਬੁਲਾਉਂਦਾ, ਉਹ ਚੌਥੇ ਸਾਲ ਉਸੇ ਨੂੰ ਜ਼ਮੀਨ ਦੇ ਦਿੰਦਾ। ਦੂਜੇ ਜੱਟ ਉਹਨੂੰ ਸਿਖਾਉਣ ਲੱਗਦੇ, ਪੰਡਤਾ, ਖੇਤ ਦਾ ਤਾਂ ਗੇੜਾ ਫੇੜਾ ਰੱਖਿਆ ਕਰ, ਹਿੱਸੇ ਵਾਲਾ ਤਾਂ ਚੂਹੀ ਵਾਂਗੂ ਕੁਤਰਦਾ ਰਹਿੰਦਾ। ਸਿੱਖਿਆ ਸਿਖਾਇਆ ਉਹ ਖੇਤ ਜਾਂਦਾ ਤਾਂ ਅਗਲਾ ਹੱਥਲਾ ਕੰਮ ਛੱਡ ਕੇ ਉਹਦੇ ਪੈਰਾਂ ਨੂੰ ਹੱਥ ਲਾਉਂਦਾ। ਬੈਠਣ ਲਈ ਕੁਝ ਦੇ ਕੇ ਗੋਂਦੀ ਦੀਆਂ ਤਾਰੀਫਾਂ ਕਰਨ ਲੱਗਦਾ। ਆਪਣੇ ਆਪ ਵਿੱਚ ਚੌੜਾ ਹੋਇਆ ਉਹ ਖੇਤ ਦੀ ਫਸਲ ਵੱਲ ਤਾਂ ਤੱਕਦਾ ਹੀ ਨਾ। ਤੇ ਫੇਰ ਹਾੜ੍ਹੀ ਦੀ ਵਾਢੀ ਵੇਲੇ ਬਦਰੀ ਦੀ ਮਾਂ ਉਹਨੂੰ ਖੇਤ ਭੇਜਦੀ ਤੇ ਤਾੜਦੀ, ਦੇਖ ਤਾਂ ਆ ਕਿੰਨੀ ਕੁ ਫਸਲ ਹੋਈ ਐ। ਉਹ ਸਵਾਈ ਕੀ ਜਿਹਾ ਖੇਤ ਗੇੜਾ ਮਾਰਦਾ ਤੇ ਵਡਾਵਿਆਂ ਨਾਲ ਗੱਲਾਂ ਕਰਕੇ ਮੁੜ ਆਉਂਦਾ। ਉਹਨੂੰ ਕੋਈ ਤੱਕ ਨਾ ਹੁੰਦੀ ਕਿ ਕਣਕ ਕਿੰਨੀ ਕੁ ਹੋਵੇਗੀ। ਪਿੜਾਂ ਵਿੱਚ ਕਣਕ ਦਾ ਲਾਂਗਾ ਲਿਆ ਕੇ ਸੁੱਟਿਆ ਜਾਂਦਾ ਤਾਂ ਉਹ ਉਸ ਦਿਨ ਹੀ ਪਤਾ ਲੈਂਦਾ ਜਦੋਂ ਕਣਕ ਵੱਢਣੀ ਹੁੰਦੀ। ਉਹਦੀ ਘਰਵਾਲੀ ਕੋਈ ਗੱਲ ਆਖਦੀ ਜਾਂ ਕੋਈ ਹੋਰ ਬੰਦਾ ਉਹਨੂੰ ਕੋਈ ਗੱਲ ਸਮਝਾਉਂਦਾ ਤਾਂ ਉਹ ਉਲਟਾ ਜਵਾਬ ਦਿੰਦਾ, ਮੈਂ ਨਹੀਂ ਦੇਖਦਾ ਤਾਂ ਉੱਤੇ ਪਰਮਾਤਮਾ ਤਾਂ ਦੇਖਦਾ, ਐਸੀ ਗੱਲ ਹੋ ਹੀ ਨਹੀਂ ਸਕਦੀ। ਬੰਦੇ ਵਿਸ਼ਵਾਸ ਵਾਲੇ ਨੇ, ਇਸ ਤਰ੍ਹਾਂ ਨਹੀਂ ਕਰਨ ਵਾਲੇ, ਸੱਜਣ ਪੁਰਸ਼ ਨੇ।
ਗੋਂਦੀ ਭੋਲੇ ਨੂੰ ਕੀ ਪਤਾ ਕਿ ਲਾਂਗੇ ਦਾ ਗੱਡਾ ਤਾਂ ਰਾਤੋਂ ਰਾਤ ਹੀ ਕਿਸੇ ਹੋਰ ਦੇ ਪਿੜ ਵਿੱਚ ਪਹੁੰਚਾਇਆ ਜਾ ਸਕਦਾ ਹੈ ਜਾਂ ਖੇਤ ਵਿੱਚ ਹੀ ਥੋੜ੍ਹੀ ਘਣੀ ਕਣਕ ਟੰਬਿਆਂ ਨਾਲ ਕੁੱਟ-ਕੁੱਟ ਕੱਢ ਲਈ ਜਾਂਦੀ ਹੈ, ਜਾਂ ਕਣਕ ਦਾ ਬੋਲ ਕਿਹੜਾ ਆਪ ਬੋਲਦਾ ਹੈ ਕਿ ਉਹਦੇ ਵਿੱਚੋਂ 5-7 ਬੋਰੀਆਂ ਰਾਤ ਦੇ ਉਹਲੇ ਵਿੱਚ ਚੁੱਪ ਕਰਕੇ ਖਿਸਕਾ ਲਈਆਂ ਗਈਆਂ ਹਨ। ਜਿੰਨੀ ਕਣਕ ਅਗਲਾ ਆਪਣੇ ਅਮਾਨ ਨਾਲ ਦਿੰਦਾ, ਉਹ ਪਿੜਾਂ ਵਿੱਚੋਂ ਚੁਕਵਾ ਲਿਆਉਂਦਾ। ਪਿੜਾਂ ਵਿੱਚ ਵੀ ਕਾਹਨੂੰ ਜਾਂਦਾ, ਜੱਟ ਆਪ ਹੀ ਗੱਡੇ ਵਿੱਚ ਪਾ ਕੇ ਉਹਦੇ ਘਰ ਛੱਡ ਜਾਂਦਾ। ਕਮਾਲ ਦੀ ਗੱਲ, ਉਹੀ ਜੱਟ ਹਾੜ੍ਹੀ ਦੇ ਦਾਣਿਆਂ ਵਿੱਚੋਂ ਮਣ ਦੋ ਮਣ ਦਾਣੇ ਗੋਂਦੀ ਦੇ ਘਰ ਰਿੜੀ ਵਜੋਂ ਵੀ ਸੁੱਟ ਜਾਂਦਾ। ਗੋਂਦੀ ਨੂੰ ਆਪਣੀ ਜ਼ਮੀਨ ਵਿੱਚੋਂ ਆਈ ਕਣਕ ਦਾ ਐਨਾ ਹੌਸਲਾ ਨਾ ਹੁੰਦਾ ਜਿੰਨਾ ਅਭਿਮਾਨ ਉਹਨੂੰ ਇਸ ਰਿੜੀ ਦਾ ਹੁੰਦਾ। ਉਹ ਸੋਚਦਾ, ਜੱਟ ਉਹਦੀ ਕਿੰਨੀ ਮੰਨਤਾਂ ਕਰਦੇ ਨੇ। ਬਹੁਤਾ ਕਰਕੇ ਗੋਂਦੀ ਦੀ ਜ਼ਮੀਨ ਪ੍ਰੀਤਮ, ਮਿਲਖੇ ਫੌਜੀ ਦਾ ਮੁੰਡਾ, ਕਰਨੈਲ ਜਾਂ ਨਾਜਰ ਵਾਹੁੰਦਾ। ਪ੍ਰੀਤਮ ਦੀ ਮਾਂ ਗੋਂਦੀ ਦੇ ਘਰ ਕਦੇ ਗੇੜਾ ਮਾਰਦੀ। ਗੋਂਦੀ ਦੀ ਘਰਵਾਲੀ ਕੌਸ਼ੱਲਿਆ ਉਹਦੇ ਨਾਲ ਗੱਲੀਂ ਪੈ ਜਾਂਦੀ ਤੇ ਚਾਹ ਧਰ ਲੈਂਦੀ। ਪਰ ਪ੍ਰੀਤਮ ਦੀ ਮਾਂ ਚਾਹ ਦੀ ਬਾਟੀ ਚੁੱਕਦੀ ਹੀ ਨਾ। ਆਖਦੀ, ਨਾ ਅੰਮਾ ਜੀ, ਪੰਡਤਾਂ ਦੇ ਘਰ ਦਾ ਨਹੀਂ ਮੈਂ ਖਾ ਪੀ ਸਕਦੀ, ਐਵੇਂ ਦੋਸ਼ ਚੜ੍ਹਦਾ। ਪੰਡਤਾਂ ਨੂੰ ਖਵਾਈਦਾ ਹੁੰਦਾ ਕਿ ਖਾਈਦਾ ਹੁੰਦਾ? ਪਰ ਕੌਸ਼ੱਲਿਆ ਮੱਲੋ ਮੱਲੀ ਉਹਨੂੰ ਚਾਹ ਪਿਲਾ ਦਿੰਦੀ। ਆਖਦੀ, ਚੰਗਾ ਹੁਣ ਤਾਂ ਬਣ ਗਈ, ਮੈਂ ਤਾਂ ਤੇਰੇ ਕਰਕੇ ਹੀ ਬਣਾਈ ਸੀ, ਹੁਣ ਪੀ ਲੈ, ਫੇਰ ਨਾ ਕਦੇ ਪੀਂ। ਉਹ ਪੀ ਲੈਂਦੀ, ਪਰ ਉਸੇ ਵੇਲੇ ਆਪਣੇ ਘਰੋਂ ਤੌੜੀ ਵਿੱਚੋਂ ਲਾਹ ਕੇ ਤੱਤੇ ਦੁੱਧ ਦੀ ਗੜਵੀ ਦੇ ਜਾਂਦੀ। ਬਾਹਮਣਾਂ ਦੇ ਘਰ ਦੇ ਖਾਧੇ ਦਾ ਦੋਸ਼ ਉਤਾਰ ਲੈਂਦੀ। ਪਰ ਇਹ ਸਭ ਪਖੰਡ ਸੀ। ਪਿਛਲੇ ਸਾਲ ਜਦੋਂ ਪ੍ਰੀਤਮ ਕੋਲ ਗੋਂਦੀ ਦੀ ਜ਼ਮੀਨ ਸੀ, 4 ਘੁਮਾਂ ਮੱਕੀ ਬੀਜੀ ਹੋਈ ਸੀ। ਪਹਿਲਾਂ ਤਾਂ ਵਿੱਚੋਂ ਵਿੱਚੀ ਖੱਸੀ ਟਾਂਡੇ ਪ੍ਰੀਤਮ ਨੇ ਘਰ ਲਿਆ ਕੇ ਕੁਤਰਾ ਕਰਕੇ ਆਪਣੇ ਪਸ਼ੂਆਂ ਨੂੰ ਚਾਰੇ, ਜਦੋਂ ਕਿ ਗੋਂਦੀ ਦੇ ਘਰ ਵੀ ਤਾਂ ਗਊ ਖੜ੍ਹੀ ਸੀ। ਗਊ ਖਾਤਰ ਤਾਂ ਮੱਕੀ ਦਾ ਹਰਾ ਇੱਕ ਦਿਨ ਵੀ ਨਾ ਆਇਆ। ਫਿਰ ਛੱਲੀਆਂ ਪੱਕੀਆਂ ਤਾਂ ਦੋ ਵਾਰ ਹੀ ਪ੍ਰੀਤਮ ਦੀ ਮਾਂ ਗੋਂਦੀ ਦੇ ਘਰ ਛੱਲੀਆਂ ਦੇ ਕੇ ਗਈ, ਉਹ ਵੀ ਇੱਕ ਵਾਰੀ 10 ਛੱਲੀਆਂ ਤੇ ਇੱਕ ਵਾਰੀ 15 ਛੱਲੀਆਂ, ਜਦੋਂ ਕਿ ਪ੍ਰੀਤਮ ਦੇ ਘਰ ਕੱਖਾਂ ਦੀਆਂ ਭਰੀਆਂ ਵਿੱਚ ਛੁਪਾ ਕੇ ਨਿੱਤ ਛੱਲੀਆਂ ਲਿਆਂਦੀਆਂ ਜਾਂਦੀਆਂ। ਆਥਣ ਉੱਗਣ ਪ੍ਰੀਤਮ ਦੇ ਜਵਾਕ ਛੱਲੀਆਂ ਚੱਬਦੇ। ਤੋੜੀਆਂ ਹੋਈਆਂ ਛੱਲੀਆਂ ਵਾਲੇ ਟਾਂਡੇ ਵੀ ਕੱਖਾਂ ਦੀਆਂ ਭਰੀਆਂ ਵਿੱਚ ਛੁਪਾ ਕੇ ਲਿਆਂਦੇ ਜਾਂਦੇ ਤੇ ਫੇਰ ਪੱਕੀ ਹੋਈ ਮੱਕੀ ਦੇ ਸ਼ੌਰ ਲੱਗਦੇ। ਸ਼ੌਰਾਂ ਵਿੱਚੋਂ ਵੀ ਛੱਲੀਆਂ ਗਾਇਬ ਹੁੰਦੀਆਂ ਰਹੀਆਂ। ਪ੍ਰੀਤਮ ਦੇ ਜਵਾਕ ਤਾਂ ਨਿੱਤ ਭੱਠੀ ਉੱਤੇ ਮੱਕੀ ਦੇ ਦਾਣੇ ਭੁਨਾਉਣ ਜਾਂਦੇ। ਗੱਲ ਕੀ, ਮੱਕੀ ਨਿਕਲੀ ਤਾਂ ਅੱਧ ਦੀ ਥਾਂ ਉਹਦਾ ਚੌਥਾ ਹਿੱਸਾ ਮਸਾਂ ਗੋਂਦੀ ਦੇ ਘਰ ਆਇਆ। ਪ੍ਰੀਤਮ ਦੀ ਮਾਂ ਨੂੰ ਕੀ ਇਸ ਸਭ ਕਾਸੇ ਬਾਰੇ ਪਤਾ ਨਹੀਂ ਸੀ? ਕੀ ਗੋਂਦੀ ਬਾਹਮਣ ਨੇ ਖੇਤ ਵਿੱਚ ਬੀਜੀ ਮੱਕੀ ਵਿੱਚੋਂ ਗੋਂਦੀ ਦੇ ਹਿੱਸੇ ਦੀ ਚੋਰੀ ਕੋਈ ਦੋਸ਼ ਨਹੀਂ ਸੀ? ਪਰ ਗੋਂਦੀ ਨੂੰ ਵਿਸ਼ਵਾਸ ਸੀ ਕਿ ਉਹਦੇ ਘਰ ਦਾ ਕੋਈ ਨਹੀਂ ਖਾਂਦਾ। ਲੋਕ ਉਹਦੀਆਂ ਮੰਨਤਾਂ ਕਰਦੇ ਨੇ, ਉਹਨੂੰ ਮਰਾਜ ਬੁਲਾਉਂਦੇ ਹਨ। ਹਾੜ੍ਹੀ ਦੇ ਦਾਣੇ ਖੇਤ ਵਿੱਚੋਂ ਜਿਹੜੇ ਗੋਂਦੀ ਨੂੰ ਆਉਂਦੇ, ਉਹ ਵੇਚ ਵੱਟ ਲੈਂਦਾ। ਪੈਸੇ ਘਰ ਦੀ ਕਬੀਲਦਾਰੀ ਵਿੱਚ ਖਰਚ ਹੋ ਜਾਂਦੇ। ਕੁੜੀ ਕੋਈ ਨਾ ਕੋਈ ਆਈ ਰਹਿੰਦੀ। ਖਾਣ ਨੂੰ ਰੱਖੀ ਕਣਕ ਤਾਂ ਛੇਤੀ ਹੀ ਮੁੱਕ ਜਾਂਦੀ ਤੇ ਫੇਰ ਡੂਢੀ ਸਵਾਈ ਉੱਤੇ ਦਾਣੇ ਲੈ ਲੈ ਖਾਂਦੇ।
ਪੱਤਰਾ ਦੇਖਣ ਤੇ ਹੋਰ ਪੁੰਨ ਦਾਨ ਦਾ ਐਨਾ ਕਿੰਨਾ ਕੁ ਕੁਝ ਆਉਂਦਾ ਸੀ। ਉਹ ਤਾਂ ਐਵੇਂ ਚਹੇਡਾਂ ਸਨ ਜਿਹਨੂੰ ਗੋਂਦੀ ਆਪਣੀ ਕਮਾਈ ਸਮਝਦਾ। ਸਾਉਣੀ ਦੀ ਫਸਲ ਤਾਂ ਉਹਦੇ ਪੱਲੇ ਘੱਟ ਹੀ ਪੈਂਦੀ। ਲੋਕ ਉਹਨੂੰ ਸਲਾਹ ਦਿੰਦੇ, ਪੰਡਤਾ, ਖੇਤੋਂ ਆਈ ਫਸਲ ਜੇ ਤੂੰ ਵੇਚ ਹੀ ਲੈਣੀ ਹੁੰਦੀ ਐ ਤਾਂ ਜ਼ਮੀਨ ਨੂੰ ਠੇਕੇ 'ਤੇ ਹੀ ਦੇ ਦਿਆ ਕਰ। ਹਿੱਸੇ ਵਾਲੇ ਤੋਂ ਤੂੰ ਲੈਣਾ ਵੀ ਕੀ ਐ? ਉਹ ਜਵਾਬ ਦਿੰਦਾ, ਵਾਹ ਬਈ ਵਾਹ, ਹਿੱਸੇ 'ਤੇ ਦੇਣ ਨਾਲ ਖੇਤ ਤਾਂ ਆਈਦਾ ਆਪਦੇ, ਠੇਕੇ 'ਤੇ ਦੇ ਕੇ ਫੇਰ ਕੀ ਲੈਣਾ ਹੁੰਦਾ? ਖੇਤ ਤਾਂ ਪੰਡਤਾ ਤੂੰ ਬਹੁਤ ਜਾਨਾ ਮਾਰ ਕੇ। ਜਾਂਦਾ ਕਿਉਂ ਨਹੀਂ? ਕਦੇ-ਕਦੇ ਤਾਂ ਜਾਂਦਾ ਹੀ ਆਂ। ਜਾਨਾ ਤਾਂ ਪੂਰੇ ਦਾਣੇ ਲਿਆ ਕਰ ਅਗਲੇ ਤੋਂ। ਐਥੇ ਕੱਛ 'ਚ ਪੱਤਰਾ ਜਾ ਦੇ ਕੇ ਲੋਕਾਂ ਦੇ ਘਰੀਂ ਫਿਰਦਾ ਰਹਿਣਾ। ਗੱਲ ਕਹਿਣ ਵਾਲਾ ਉਹਨੂੰ ਪੂਰਾ ਚਕਰਿਆਉਂਦਾ। ਗੋਂਦੀ ਹਰੀ ਓਮ ਬੋਲਦਾ ਤੇ ਅਗਾਂਹ ਤੁਰ ਜਾਂਦਾ। ਉਹਦੀ ਪਿੱਠ ਪਿੱਛੇ ਸੱਥ ਵਿੱਚ ਲੋਕ ਗੱਲਾਂ ਕਰਦੇ। ਕੋਈ ਆਖਦਾ, ਜਿਵੇਂ ਐਨੀ ਜ਼ਮੀਨ ਐ ਇਹਦੇ ਕੋਲ, ਆਪ ਵਾਹੀ ਕਰੇ, ਮੌਜਾਂ ਕਰੇ ਇਹ ਤਾਂ। ਵਾਹੀ ਨਾ ਕਰੂ ਇਹ, ਜਿਹਨੂੰ ਮੰਗ ਖਾਣ ਦਾ ਭੁੱਸ ਪੈ ਗਿਆ, ਉਹ ਨਹੀਂ ਫੇਰ ਡੱਕਾ ਤੋੜਦਾ। ਨਾਲੇ ਸਾਰੀ ਉਮਰ ਤਾਂ ਵਿਹਲਾ ਰਿਹਾ, ਹੁਣ ਇਹਦੇ ਹੱਡਾਂ 'ਚ ਜਾਨ ਕਿੱਥੇ ਐ? ਦੂਜਾ ਬੋਲ ਉੱਠਦਾ, ਓਏ ਇਹ ਤਾਂ ਭਾਈ ਕਰਦੇ ਦਾ ਕਿੱਤਾ ਏ। ਗੋਂਦੀ ਦਾ ਪਿਓ ਕਿਹੜਾ ਬਾਹਮਣ ਨਹੀਂ ਸੀ, ਪਰ ਉਹ ਕਿਰਸਾਨ ਪੂਰਾ ਸੀ। ਧਰਤੀ ਉਹਦੇ ਮੂਹਰੇ ਬੋਲਦੀ ਸੀ। ਇਹੋ ਜਿਹਾ ਸਿਆਣਾ ਹਾਲੀਆ ਮੈਂ ਨਹੀਂ ਕਦੇ ਦੇਖਿਆ। ਹਮੇਸ਼ਾ ਕਮਾਈ ਕੰਨੀ ਧਿਆਨ, ਵਾਧੂ ਖਰਚ ਨਹੀਂ ਕਰਨਾ। ਕਹਿੰਦਾ ਹੁੰਦਾ, ਕਿਰਸਾਨ ਕਿਰਸ, ਜਿਹੜਾ ਕਿਰਸ ਕਰੇ ਉਹ ਕਿਰਸਾਨ। ਬਈ ਬੱਲੇ ਬੱਲੇ। ਗੋਂਦੀ ਦੇ ਪਿਓ ਨੂੰ ਜਾਣਦਾ ਕੋਈ ਬੰਦਾ ਉਹਦੀ ਤਾਰੀਫ਼ ਕਰਨ ਲੱਗਦਾ ਤੇ ਫੇਰ ਵਿੱਚੋਂ ਹੀ ਕੋਈ ਤੇਜ਼ ਤਰਾਰ ਆਵਾਜ਼ ਉੱਠਦੀ, ਐਂ ਕਿਉਂ ਨਹੀਂ ਕਹਿੰਦੇ ਬਈ ਜ਼ਮੀਨ ਜੱਟ ਦੀ, ਇਹ ਨਾਈ ਬਾਹਮਣ ਛੀਂਬੇ ਝਿਊਰ ਕੀ ਜਾਣਨ ਜ਼ਮੀਨ ਦੀ ਸਾਰ? ਜਿਹਨੂੰ ਜ਼ਮੀਨ ਦੀ ਕਦਰ ਹੀ ਨਹੀਂ, ਉਹ ਇਹਦੇ ਵਿੱਚੋਂ ਕੀ ਕੱਢ ਲੂ? ਚੌਥੀ ਕੁੜੀ ਦੇ ਵਿਆਹ ਵੇਲੇ ਗੋਂਦੀ ਨੇ ਆਪਣੀ 2 ਘੁਮਾਂ ਜ਼ਮੀਨ 4000 ਰੁਪਏ ਵਿੱਚ ਮਿਲਖੇ ਫੌਜੀ ਨੂੰ ਗਹਿਣੇ ਧਰੀ ਸੀ। ਬਦਰੀ ਨੂੰ ਇਹ ਗੱਲ ਦਾ ਕੋਈ ਇਲਮ ਨਹੀਂ ਸੀ। ਵਿਆਹ ਤੋਂ ਬਾਅਦ ਹੀ ਪਤਾ ਲੱਗਿਆ। ਉਹ ਬਹੁਤ ਗੁੱਸੇ ਹੋਇਆ। ਉਹਨੂੰ ਬੜੀ ਹੀਣਤਾ ਆਈ। ਉਹ ਪਿਓ ਨੂੰ ਪੁੱਛਣ ਲੱਗਿਆ, ਪਹਿਲਾਂ ਤਿੰਨ ਕੁੜੀਆਂ ਦੇ ਵਿਆਹ ਕੀਤੇ, ਉਦੋਂ ਤਾਂ ਟਿਕੀ ਨਾ ਜ਼ਮੀਨ ਗਹਿਣੇ, ਹੁਣ ਚੌਥੀ ਵੇਲੇ ਕੀ ਹੋ ਗਿਆ ਤੈਨੂੰ? 12 ਘੁਮਾਂ ਦੀ ਕਿੱਧਰ ਜਾਂਦੀ ਹੈ ਫਸਲ? ਮੈਂ ਜਿਹੜਾ ਹਰ ਮਹੀਨੇ ਫੜਾ ਜਾਂਦਾ, ਕਦੇ 200 ਕਦੇ 300, ਉਹ ਕਿੱਧਰ ਗਿਆ? ਕਾਸ ਨੂੰ ਦਿੰਨਾ ਮੈਂ ਇਹ ਪੈਸਾ ਤੈਨੂੰ? ਗੋਂਦੀ ਢਿਆਲਾ ਹੋ ਕੇ ਬੋਲਿਆ, ਮੈਂ ਭਾਈ ਕਿਹੜਾ ਲੱਡੂ ਲੈ ਲੈ ਖਾਨਾ, ਸ਼ਰਾਬ ਮੈਂ ਨਹੀਂ ਪੀਂਦਾ, ਫੀਮ ਮੈਂ ਨਹੀਂ ਖਾਂਦਾ, ਹੋਰ ਕੋਈ ਐਬ ਨਹੀਂ ਮੈਨੂੰ, ਹੈ ਤਾਂ ਦੱਸ ਦੇ। ਮੈਂ ਤਾਂ ਭਾਈ ਲਿਆ ਲਿਆ ਦਿੰਨਾ ਸਗਾਂ ਦੀ। ਜਿਮੀ ਕੋ ਵਿੱਦਿਆ ਆਉਂਦੀ ਐ, ਉਹਦੇ ਜ਼ੋਰ ਤੇ ਖੱਟੀ ਜਾਨਾ। ਸਵਾਹ ਪੜ੍ਹੀ ਐ ਵਿੱਦਿਆ ਤੂੰ, ਤੇਰੇ ਨਾਲੋਂ ਤਾਂ ਅਨਪੜ੍ਹ ਮੰਗਤੇ ਚੰਗੇ ਹੋਣਗੇ, ਮੰਗ ਕੇ ਖਾਂਦੇ ਨੇ, ਸੌਂਤੇ ਰਹਿੰਦੇ ਨੇ।
ਨਾ ਫਿਕਰ ਨਾ ਫਾਕਾ, ਮੰਗਤਿਆਂ ਤੋਂ ਵੱਧ ਹੈ ਕੀ? ਇਹੀ ਚਾਲਾ ਫੜਨਾ ਸੀ ਤਾਂ ਨਾ ਜੰਮਦਾ ਮੁੰਡੇ ਕੁੜੀਆਂ। ਛੜਾ ਮਲੰਗ ਰਹਿੰਦਾ, ਵਿਆਹ ਕਾਹਨੂੰ ਕਰਾਇਆ ਸੀ? ਬਦਰੀ ਜਿਵੇਂ ਹੋਸ਼ ਗਵਾ ਬੈਠਾ ਹੋਵੇ, ਉਹਦੀਆਂ ਨਸਾਂ ਫਰਕਣ ਲੱਗੀਆਂ। ਓਏ ਮੈਂ ਤੈਨੂੰ ਜੰਮਿਆ ਕਿ ਤੂੰ ਮੈਨੂੰ ਜੰਮਿਆ? ਤੂੰ ਗੱਲਾਂ ਕੀ ਕਰਦਾ? ਤੂੰ ਬਹੁਤ ਸਿਆਣਾ, ਅਖੇ ਪੜ੍ਹ ਗਿਆ ਮੈਂ 14 ਜਮਾਤਾਂ। ਓਏ ਤੇਰੀਆਂ ਤਾਂ ਸਾਰੀਆਂ ਖੂਹ 'ਚ ਪੈ ਗਈਆਂ, ਤੈਨੂੰ ਪਤਾ ਕੀ ਹੈ ਕਬੀਲਦਾਰੀ ਦਾ? ਮਾਰੀ ਜਾਨਾ ਗੱਲਾਂ, ਨਾ ਅਕਲ ਨਾ ਮੌਤ। ਗੋਂਦੀ ਅਜੇ ਵੀ ਸੰਭਲ ਕੇ ਗੱਲ ਕਰ ਰਿਹਾ ਸੀ। ਇੱਕ ਬਿੰਦ ਦੋ ਜਾਣੇ ਚੁੱਪ ਹੋ ਗਏ। ਬਦਰੀ ਸਹਿਜ ਸੁਭਾਅ ਨਾਲ ਬੋਲਿਆ, ਅੱਛਾ ਆਇਓ ਦੱਸ ਬਾਪੂ ਬਈ ਤੂੰ ਕਹਿਣਾ ਨਾ ਕਿ ਅਸੀਂ ਉੱਤਮ ਜਾਤ ਆਂ। ਜਦੋਂ ਕਿਸੇ ਜੱਟ ਦੇ ਘਰ ਵਿਆਹ ਹੁੰਦਾ, ਮੁੰਡੇ ਦਾ ਹੋਵੇ ਕੁੜੀ ਦਾ ਹੋਵੇ, ਲਾਗ ਲੈਣ ਵਾਲੇ ਦੂਜੇ ਲਾਗੀਆਂ ਦੇ ਨਾਲ ਹੀ ਮਾਂ ਖੜੀ ਹੁੰਦੀ ਹੈ, ਚੁੰਨੀ ਦਾ ਪੱਲਾ ਅੱਡੀ। ਨਾਈਆਂ, ਤਰਖਾਣਾਂ, ਝਿਉਰਾਂ, ਮਰਾਸੀਆਂ ਤੇ ਚੂਹੜੇ ਚਮਾਰਾਂ ਵਰਗਿਆਂ ਵਿੱਚ ਇਹ ਵੀ ਹੁੰਦੀ ਹੈ। ਫਿਰ ਉੱਚੀ ਜਾਤ ਕਿਵੇਂ ਹੋਈ ਬਈ ਸਾਡੀ? ਕਸ਼ੱਲਿਆ ਬੋਲੀ, ਬਦਰੀ ਤੂੰ ਤਾਂ ਹੁਣ ਐਵੇਂ ਭਖਿਆ ਬੈਠਾ। ਇਹ ਤਾਂ ਭਾਈ ਕਰਮ ਹੈ ਆਪਣਾ, ਦਾਨ ਲੈਣਾ ਬਾਹਮਣ ਦਾ ਕਰਮ ਹੁੰਦਾ, ਸ਼ਾਸਤਰਾਂ 'ਚੋਂ ਲਿਖਿਆ ਵਿਆ, ਜਾਂ ਤਾਂ ਕਹਿ ਕੇ ਨਹੀਂ ਲਿਖਿਆ ਸ਼ਾਸਤਰਾਂ 'ਚੋਂ। ਬਦਰੀ ਦੀ ਹਾਸੀ ਨਿਕਲ ਗਈ। ਕਹਿੰਦਾ, ਤੂੰ ਬੇਬੇ ਕਿਹੜੇ ਗ੍ਰੰਥ ਪੜ੍ਹੀ ਹੋਈ ਐ, ਐਵੇਂ ਭਕਾਈ ਮਾਰੀ ਜਾਂਦਾ। ਗੋਂਦੀ ਨੇ ਆਪਣੇ ਸੱਜੇ ਹੱਥ ਦਾ ਅੰਗੂਠਾ ਚੀਚੀ ਦੇ ਪਹਿਲੇ ਵਾਢੇ ਉੱਤੇ ਧਰਿਆ ਤੇ ਬੋਲਣ ਲੱਗਿਆ, ਲਿਖਿਆ ਕਿਉਂ ਨਹੀਂ? ਬਾਹਮਣ ਦੇ 6 ਕਰਤੱਵ ਹੈ: ਸ਼ਿਕਸ਼ਾ ਲੈਣਾ ਔਰ ਦੇਣਾ, ਯੱਗਿਆ ਕਰਨਾ ਔਰ ਕਰਵਾਨਾ, ਔਰ ਜਾ ਕੇ ਦਾਨ ਲੈਣਾ ਔਰ ਦੇਣਾ। ਨਹੀਂ, ਅੱਜ ਨਹੀਂ ਚੱਲਦੀ ਤੁਹਾਡੀ ਇਹ ਪੰਡਤਾਈ। ਇਹ ਯੁੱਗ ਤਾਂ ਹੱਥਾਂ ਨਾਲ ਕੰਮ ਕਰਨ ਵਾਲਿਆਂ ਦਾ ਹੈ। ਪੰਡਤ ਪੁੰਡਤ ਕੋਈ ਚੀਜ਼ ਨਹੀਂ। ਕੰਮ ਕਰੋ ਤੇ ਖਾਓ। ਤੁਹਾਡੇ ਮਗਰ ਹੁਣ ਕੋਈ ਨਹੀਂ ਲੱਗਦਾ, ਲੋਕ ਸਿਆਣੇ ਹੋ ਗਏ। ਬਦਰੀ ਨਰਾਇਣ ਅਸਲੋਂ ਹੀ ਪੰਡਤਾਈ ਪ੍ਰਥਾ ਦੇ ਵਿਰੁੱਧ ਬੋਲ ਰਿਹਾ ਸੀ। ਜੋ ਮੰਨਦੇ ਨੇ ਭਾਈ ਉਹ ਤਾਂ ਅੱਜ ਵੀ ਮੰਨਦੇ ਨੇ, ਜਿਹੜੇ ਨਹੀਂ ਮੰਨਦੇ ਨਾ ਮੰਨਣ। ਤੂੰ ਨਾ ਮੰਨ, ਤੂੰ ਨਾ ਜਾਈਂ ਕਿਸੇ ਦੇ। ਮੈਂ ਤਾਂ ਜੁੱਤੀ ਨਹੀਂ ਮਾਰਦਾ ਇਸ ਕੁੱਤੇ ਕੰਮ ਦੇ। ਪੜਾ ਤਾਂ ਤਾਈਂ ਆਉਂਦੀਆਂ ਨੇ ਇਹ ਗੱਲਾਂ ਹੁਣ। ਕਿਵੇਂ ਮੜਾਕ ਮੜਾਕ ਮਗਜਾਲੀ ਮਾਰੀ ਜਾਂਦਾ। ਕਿਵੇਂ ਨਾ ਜਾਈਏ ਜਜਮਾਨਾਂ ਦੇ ਦੱਸ। ਅੱਜ ਦੀ ਘੜੀ ਤਾਂ ਸਾਰਾ ਗਵਾੜ ਸਾਹਾਂ ਦਾ ਦਾਮਾਨ ਹੈ। ਬਦਰੀ ਦੀ ਮਾਂ ਫੇਰ ਦਲੀਲਾਂ ਉਤੇ ਉਤਰ ਆਈ। ਜਜਮਾਨ ਜਾਇਦਾਦ ਨੇ ਆਪਣੀ, ਇਹੀ ਤਾਂ ਅਸਲੀ ਜਾਇਦਾਦ ਆ ਬ੍ਰਾਹਮਣ ਦੀ। ਗੋਂਦੀ ਹੁਣ ਹੌਸਲੇ ਨਾਲ ਬੋਲਣ ਲੱਗਿਆ, ਜਜਮਾਨਾਂ ਦੀ ਜਾਇਦਾਦ ਦੇ ਸਿਰ ਤੇ ਜ਼ਮੀਨਾਂ ਨੂੰ ਵਾਢਾ ਧਰ ਲਿਆ ਨਾ ਅਸ਼ਕੇ ਪਿਤਾ ਜੀ ਤੁਹਾਡੇ। ਬਦਰੀ ਵਿਅੰਗ ਦਾ ਤੀਰ ਮਾਰ ਕੇ ਮੁਸਕਰਾਇਆ, ਹਾਂ।
ਜਜਮਾਨ ਪੁਰੋਹਿਤ ਦਾ ਰਿਸ਼ਤਾ ਤਾਂ ਐਸਾ ਹੈ, ਪੁਰੋਹਿਤ ਯੁੱਗਾਂ ਯੁੱਗਾਂ ਤੱਕ ਜਜਮਾਨ ਨੂੰ ਦੇ। ਇਹ ਰਿਸ਼ਤਾ ਨਾ ਟੁੱਟੇ, ਨਾ ਮੁੱਕੇ, ਨਾ ਵੇਚਿਆ ਜਾਵੇ। ਰਹਿੰਦੀ ਦੁਨੀਆ ਤੱਕ ਇਹ ਚੱਲਦਾ। ਇਹ ਅਮਰ ਰਿਸ਼ਤਾ ਹੈ। ਗੋਂਦੀ ਨੇ ਹਿੱਕ ਉੱਤੇ ਹੱਥ ਮਾਰਿਆ। ਠੀਕ ਹੈ, ਕ੍ਰਿਸ਼ਨ ਜੀ ਅਰਜਨ ਨੂੰ ਉਪਦੇਸ਼ ਰਹੇ ਐ, ਆਤਮਾ ਅਮਰ ਹੈ। ਬਦਰੀ ਹੱਸ ਉੱਠਿਆ। ਦੁਪਹਿਰ ਦਾ ਵੇਲਾ ਸੀ। ਬਦਰੀ ਨੇ ਘੁੱਦੂ ਵਾਲੇ ਨੂੰ ਜਾਣਾ ਸੀ। ਮਾਂ ਨੇ ਚਾਹ ਬਣਾਈ ਤੇ ਤਿੰਨੇ ਜਣੇ ਬਹਿ ਕੇ ਪੀਣ ਲੱਗੇ। ਬਦਰੀ ਨੂੰ ਮੁੱਢ ਤੋਂ ਆਦਤ ਸੀ, ਉਹ ਤੌਲੀਏ ਦੀ ਥਾਂ ਖੱਦਰ ਦਾ ਦੁਪੱਟਾ ਵਰਤਦਾ, ਦੋ ਦੁਪੱਟੇ ਰੱਖਦਾ। ਸਿਰ ਤੋਂ ਲੜਿਆ ਕੇ, ਸਾਬਣ ਲਾ ਕੇ, ਥਾਪੇ ਨਾਲ ਕੁੱਟ-ਕੁੱਟ ਧੋਂਦਾ, ਨੀਲ ਵੀ ਦਿੰਦਾ। ਚਿੱਟੇ ਦੁੱਧ ਦੁਪੱਟੇ। ਇੱਕ ਮੈਲਾ ਹੁੰਦਾ ਤਾਂ ਦੂਜਾ ਕੱਢ ਕੇ ਮੈਲੇ ਨੂੰ ਧੋ ਕੇ ਸੁੱਕਣਾ ਪਾ ਦਿੰਦਾ। ਜਾਣ ਲੱਗਿਆਂ ਉਹਨੇ ਮਾਂ ਤੋਂ 4 ਗਜ਼ ਖੱਦਰ ਮੰਗਿਆ। ਮਾਂ ਨੇ 2-2 ਗਜ਼ ਦੇ ਦੋ ਟੁਕੜੇ ਦੇ ਦਿੱਤੇ। ਝੋਲੇ ਵਿੱਚ ਪਾਉਣ ਤੋਂ ਪਹਿਲਾਂ ਬਦਰੀ ਪੁੱਛਣ ਲੱਗਿਆ, ਇਹ ਕਿੱਥੋਂ ਆਇਆ ਸੀ ਖੱਦਰ ਮਾਂ? ਉਹ ਝੱਟ ਦੇ ਕੇ ਕਹਿੰਦੀ, ਈਸਰ ਬੁੜ੍ਹਾ ਮਰ ਗਿਆ ਨਾ, ਉਹਦੇ ਭੋਗ ਤੇ ਦਿੱਤਾ ਸੀ ਉਹਨਾਂ ਨੇ। ਰਿਸ਼ਤੇਦਾਰੀ ਚੋਂ ਆਇਆ ਹੋਵੇ ਉਹ ਵੀ ਠੀਕ ਹੈ, ਇਹ ਜਜਮਾਨਾਂ ਦੇ ਘਰੋਂ ਆਈ ਚੀਜ਼ ਚੋਂ ਤਾਂ ਮੈਨੂੰ ਸੂੰਘ ਜਿਹੀ ਆਉਂਦੀ ਹੈ। ਪਹਿਲਾਂ ਜਜਮਾਨਾਂ ਦੇ ਘਰ ਤੋਂ ਆਇਆ ਹੋਇਆ ਹੀ ਵਰਤਦਾ ਰਿਹਾ ਮਰ ਜਾਣਿਆ, ਹੁਣ ਦੱਸ ਕੀ ਪਲੇਗ ਪੈ ਗਈ ਤੈਨੂੰ? ਬੱਸ ਹੁਣ ਪਲੇਗ ਹੀ ਪੈ ਗਈ, ਮੈਂ ਨਹੀਂ ਲੈਣਾ ਇਹ, ਰੱਖ ਲੈ ਇਹਨੂੰ ਸਾਂਭ ਕੇ ਆਪਦੇ ਸੰਦੂਕ ਚੋਂ ਹੀ। ਕੌਸ਼ੱਲਿਆ ਗਾਲ੍ਹਾਂ ਕੱਢਦੀ ਰਹੀ ਤੇ ਬਦਰੀ ਘਰੋਂ ਬਾਹਰ ਹੋ ਗਿਆ। ਗੋਂਦੀ ਸੋਚਦਾ ਰਿਹਾ ਸੀ, ਮੁੰਡੇ ਨੂੰ ਕਿਤੇ ਕੋਈ ਕਸਰ ਤਾਂ ਨਹੀਂ ਚਿੰਬੜ ਗਈ। ਇਹ ਅਧਿਆਇ ਇੱਥੇ ਹੀ ਸਮਾਪਤ ਹੁੰਦਾ ਹੈ। ਅੱਜ ਲਈ ਕਰਦੇ ਹਾਂ ਆਪਾਂ ਇੱਥੇ ਹੀ ਸਮਾਪਤੀ। ਕੱਲ੍ਹ ਪੜ੍ਹਾਂਗੇ ਆਪਾਂ ਇਸ ਕਿਤਾਬ ਨੂੰ ਅੱਗੇ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।